ਜਾਰਜੀਆ ਦੇ ਇੱਕ ਰੈਸਟੋਰੈਂਟ ਦੇ ਵਿੱਚ 11 ਪੰਜਾਬੀਆਂ ਸਣੇ 12 ਲੋਕਾਂ ਦੀ ਮੌਤ ਹੋਈ ਹੈ। ਤਾਂ ਰੈਸਟੋਰੈਂਟ ਦੇ ਕਮਰੇ ਦੇ ਵਿੱਚ ਇਹ 11 ਪੰਜਾਬੀ ਨੇ ਜਿਹੜੇ ਉਹ ਸੁੱਤੇ ਪਏ ਸੀ ਤੇ ਉਸੇ ਕਮਰੇ ਦੇ ਵਿੱਚੋਂ ਇਹਨਾਂ 11 ਪੰਜਾਬੀਆਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਮਿਲੀਆਂ ਨੇ। ਲਾਸ਼ਾਂ ਦੇ ਉੱਪਰ ਕਿਸੇ ਵੀ ਸੱਟ ਦਾ ਨਿਸ਼ਾਨ ਆ ਜਿਹੜਾ ਉਹ ਨਹੀਂ ਹੈਗਾ। ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਦਮ ਘੁੱਟਿਆ, ਦਮ ਘੁੱਟਣ ਤੋਂ ਬਾਅਦ ਇਹਨਾਂ ਦੀ ਮੌਤ ਆ ਜਿਹੜੀ ਉਹ ਹੋ ਗਈ ਆ। ਤਾਂ ਕਾਰਨ ਦੱਸੇ ਜਾ ਰਹੇ ਨੇ ਕਿ ਜਾਰਜੀਆ ਦੇ ਵਿੱਚ ਕਾਫੀ ਜ਼ਿਆਦਾ ਠੰਡ ਪੈ ਰਹੀ ਸੀ, ਬਰਫ਼ ਪੈ ਰਹੀ ਸੀ, ਜਿਸ ਕਰਕੇ ਜਿਹੜੇ ਕਮਰੇ ਦੇ ਵਿੱਚ ਇਹ 11 ਪੰਜਾਬੀ ਸੁੱਤੇ ਪਏ ਸੀ ਤਾਂ ਉਸ ਦੇ ਵਿੱਚ ਇੱਕ ਜਨਰੇਟਰ ਵਾਲਾ ਹੀਟਰ ਆ ਜਿਹੜਾ ਇਹਨਾਂ ਦੇ ਵੱਲੋਂ ਔਨ ਕਰ ਲਿਆ ਜਾਂਦਾ ਹੈ। ਉਸ ਜਨਰੇਟਰ ਦੇ ਵਿੱਚ ਗੈਸ ਬਣ ਜਾਂਦੀ ਹੈ ਤੇ ਗੈਸ ਉਸ ਕਮਰੇ ਦੇ ਵਿੱਚ ਫੈਲ ਜਾਂਦੀ ਹੈ, ਜਿਸ ਕਰਕੇ ਇਹਨਾਂ ਦਾ ਦਮ ਘੁੱਟ ਜਾਂਦਾ ਤੇ ਦਮ ਘੁੱਟਣ ਦੇ ਨਾਲ ਇਹਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਹ ਕਾਰਨ ਆ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ 11 ਪੰਜਾਬੀਆਂ ਸਣੇ 12 ਲੋਕਾਂ ਦੀ ਮੌਤ ਆ ਜਿਹੜੀ ਉਹ ਹੋਈ ਹੈ। ਤਾਂ ਜਿਸ ਕਮਰੇ ਦੇ ਵਿੱਚ ਇਹ ਸੌਂਦੇ ਸੀ ਤਾਂ ਉਸ ਕਮਰੇ ਦੇ ਵਿੱਚ 12 ਲੋਕ ਨੇ ਜਿਹੜੇ ਉਹ ਸੁੱਤੇ ਪਏ ਸੀ। ਤਾਂ ਇਹਨਾਂ 11 ਪੰਜਾਬੀਆਂ ਦੇ ਸਣੇ ਇੱਕ ਜਾਰਜੀਆ ਦਾ ਰਹਿਣ ਵਾਲਾ ਵੀ ਵਿਅਕਤੀ ਸੀ। ਤਾਂ 12 ਲੋਕਾਂ ਦੀ ਕਮਰੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਉਹਨਾਂ ਦੇ ਸਰੀਰ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਸੱਟ ਦਾ ਨਿਸ਼ਾਨ ਹੈ ਜਿਹੜਾ ਉਹ ਨਹੀਂ ਮਿਲਦਾ। ਕਾਰਨ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਦਮ ਘੁੱਟਿਆ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ। ਠੰਡ ਤੋਂ ਬਚਣ ਦੇ ਲਈ ਇਹਨਾਂ ਨੇ ਜਨਰੇਟਰ ਵਾਲਾ ਹੀਟਰ ਆ ਜਿਹੜਾ ਉਸ ਨੂੰ ਔਨ ਕੀਤਾ ਤੇ ਉਸ ਜਨਰੇਟਰ ਦੇ ਵਿੱਚ ਕੋਈ ਜ਼ਹਿਰੀਲੀ ਗੈਸ ਆ ਜਿਹੜੀ ਉਹ ਬਣ ਗਈ ਤੇ ਗੈਸ ਸਾਰੇ ਕਮਰੇ ਦੇ ਵਿੱਚ ਫੈਲ ਗਈ, ਜਿਸ ਕਰਕੇ ਇਹਨਾਂ ਸਾਰੇ ਲੋਕਾਂ ਦਾ ਦਮ ਘੁੱਟ ਜਾਂਦਾ ਤੇ ਦਮ ਘੁੱਟਣ ਤੋਂ ਬਾਅਦ ਇਹਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ 11 ਪੰਜਾਬੀਆਂ ਦੇ ਵਿੱਚੋਂ ਇੱਕ ਦੀ ਪਛਾਣ ਹੋਈ ਆ, ਇੱਕ ਨੌਜਵਾਨ ਜਿਹੜਾ ਕਿ ਖੰਨਾ ਦਾ ਰਹਿਣ ਵਾਲਾ ਸੀ, ਸਮੀਰ ਉਸ ਦਾ ਨਾਮ ਦੱਸਿਆ ਜਾ ਰਿਹਾ, ਤਕਰੀਬਨ ਉਮਰ 26 ਕੁ ਸਾਲ ਸੀ, ਜਿਹੜਾ ਕਿ ਅੱਜ ਤੋਂ 6 ਮਹੀਨੇ ਪਹਿਲਾਂ ਜਾਰਜੀਆ ਗਿਆ ਸੀ। ਤਾਂ 6 ਮਹੀਨੇ ਪਹਿਲਾਂ ਉਹ ਜਾਰਜੀਆ ਦੇ ਵਿੱਚ ਜਾਂਦਾ ਤੇ ਉਸ ਦੀ ਅਚਾਨਕ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ 26 ਕੁ ਸਾਲ ਉਸ ਦੀ ਉਮਰ ਸੀ। ਉਸ ਦਾ ਜਨਮ ਦਿਨ ਸੀ 14 ਦਸੰਬਰ ਦਾ। ਤਾਂ ਜਨਮ ਦਿਨ ਦੀ ਪਾਰਟੀ ਕਰਕੇ ਇਹ ਮੁੰਡਾ ਜਿਹੜਾ ਉਹ ਸੋਇਆ ਸੀ। ਬਾਅਦ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕਰਦਾ। ਤਕਰੀਬਨ ਦੇਰ ਰਾਤ ਤੱਕ ਉਸ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਤਾਂ ਜਦੋਂ ਦੁਬਾਰਾ ਪਰਿਵਾਰਕ ਮੈਂਬਰ ਉਸ ਨੂੰ ਫੋਨ ਲਗਾਉਂਦੇ ਨੇ, ਫੋਨ ਜਦੋਂ ਨਹੀਂ ਚੱਕਿਆ ਜਾਂਦਾ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਉੱਥੇ ਰੈਸਟੋਰੈਂਟ ਦੇ ਕੋਲ ਕਿਸੇ ਹੋਰ ਨੂੰ ਫੋਨ ਕਰਕੇ ਪੁੱਛਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਜਿਹੜਾ ਤੁਹਾਡਾ ਮੁੰਡਾ ਹੈ ਉਸ ਦੀ ਇਸ ਤਰ੍ਹਾਂ ਮੌਤ ਆ ਜਿਹੜੀ ਹੋ ਗਈ ਹੈ। ਤਾਂ ਜਾਰਜੀਆ ਦਾ ਇੱਕ ਰੈਸਟੋਰੈਂਟ ਸੀ, ਉਸ ਰੈਸਟੋਰੈਂਟ ਦੇ ਕਮਰੇ ਦੇ ਵਿੱਚ 11 ਪੰਜਾਬੀਆਂ ਸਮੇਤ 12 ਲੋਕਾਂ ਦੀ ਮੌਤ ਹੋਈ ਹੈ। ਤਾਂ ਉਸੇ ਕਮਰੇ ਦੇ ਵਿੱਚੋਂ ਇਹਨਾਂ ਸਾਰਿਆਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਤਾਂ ਹੁਣ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਆ ਜਿਹੜੀ ਉਸ ਨੂੰ ਇੰਡੀਆ ਲਿਆਂਦਾ ਜਾਵੇ, ਪੰਜਾਬ ਲਿਆਂਦਾ ਜਾਵੇ, ਤਾਂ ਜੋ ਅੰਤਿਮ ਰੀਤੀ ਰਿਵਾਜਾਂ ਦੇ ਨਾਲ ਉਸ ਦਾ ਸੰਸਕਾਰ ਆ ਜਿਹੜਾ ਉਹ ਕੀਤਾ ਜਾਵੇ।